ਹਾਂਜੀ ਸਰ, ਅੱਜ ਨਗਰ ਨਿਗਮ ਚ ਆਏ ਸੀ ਸਰ, ਕਿਸ ਸੰਬੰਧ ਵਿੱਚ ਕੀਤੀ ਜੀ ਮੀਟਿੰਗ?
ਭਾਜੀ, ਆਈਡੀ ਨੀਚੇ ਕਰ ਲਓ।
ਅੱਜ ਮੈਂ ਮੇਅਰ ਸਾਹਿਬ ਨਾਲ ਜੀ, senior deputy mayor, deputy mayor ਔਰ ਜਿਹੜੇ ਸਾਰੇ ਸਾਡੇ ਅਫਸਰ ਸਾਹਿਬਾਨ ਹੈ ਜੀ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਤੇ ਬਾਕੀ ਸਾਰਿਆਂ ਨਾਲ ਇੱਕ ਕੰਪਰੀਹੈਂਸਿਵ ਰਿਵਿਊ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਸਾਰੇ ਜਿੰਨੇ ਵੀ ਅ, ਸਰਕਾਰ ਦੇ ਸਾਰੇ ਕੰਮ ਹੈ ਜੀ, ਉਹਨਾਂ ਸਾਰਿਆਂ ਦਾ ਰਿਵਿਊ ਕੀਤਾ ਕਿ ਸੀਵਰੇਜ ਦਾ ਕੀ ਸਟੇਟਸ ਹੈ ਜੀ, ਪੀਣ ਵਾਲੇ ਪਾਣੀ ਦਾ ਕੀ ਸਟੇਟਸ ਹੈ, ਜਿਹੜਾ ਚੌਵੀ ਬਟਾ ਸੱਤ ਹੈ ਉਹ ਕਦੋਂ ਕੰਪਲੀਟ ਹੋਏਗਾ, ਉਹਦੀ ਡੇਟ ਲਾਈਨ ਦੇ ਨਾਲ ਸਾਰਾ, ਤੇ ਸ਼ਹਿਰ ਨੂੰ ਸੁੰਦਰੀਕਰਨ ਇਹਦਾ ਕਿਵੇਂ ਕਰਨਾ, ਲੋਕਾਂ ਨੂੰ ਸਹੂਲਤਾਂ ਕਿਸ ਤਰ੍ਹਾਂ ਦੇਣੀਆਂ, ਇੱਕ ਜਿਹੜਾ ਲੋਕਾਂ ਦੇ ਪ੍ਰਤੀ ਜਿਹੜਾ ਹੈਗਾ ਲੋਕਾਂ ਦੇ ਜਿਹੜੇ ਕੰਮ ਹੈ ਉਹਨਾਂ ਦਾ ਗ੍ਰੀਵੈਂਸਸ ਰਿਡਰੈਸਲ ਦਾ ਸਿਸਟਮ ਬਣਾਇਆ ਜਾਵੇ।
ਲੋ ਇੱਧਰ ਕਰ, ਆਵਾਜ਼ ਨਹੀਂ ਆ ਰਹੀ।
ਸਾਰੇ ਜਿੰਨੇ ਵੀ ਕੌਂਸਲਰ ਹੈ ਉਹਨਾਂ ਨੂੰ ਆਪਣੇ ਆਪਣੇ ਵਾਰਡ ਦੀ ਜਿਹੜੀ ਜ਼ਿੰਮੇਵਾਰੀ ਦੇ ਕੇ, ਤਾਂ ਕਿ ਜੇ ਕਿਸੇ ਨੂੰ ਕੋਈ ਸੀਵਰੇਜ ਦੀ, ਸਫਾਈ ਦੀ ਜਾਂ ਪੀਣ ਵਾਲੇ ਪਾਣੀ ਦੀ ਜਾਂ ਸਟਰੀਟ ਲਾਈਟ ਦੀ ਕੋਈ ਸਮੱਸਿਆ ਹੋਵੇ ਤਾਂ ਇਮੀਡੀਏਟਲੀ ਜਿਹੜਾ ਹੈਗਾ ਉਹਨਾਂ ਦਾ ਇੱਕ ਰੈਪਿਡ ਰਿਸਪੌਂਸ ਟੀਮ ਬਣਾ ਕੇ ਉਹਦਾ ਉਹਦਾ ਜਿਹੜਾ ਹੈਗਾ ਉਹ ਸਾਰਾ ਹੱਲ ਕੀਤਾ ਜਾਏਗਾ। ਜਦੋਂ ਕੋਈ ਸਿਟੀਜ਼ਨ ਕਹੇਗਾ ਕਿ ਮੇਰੇ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਉਹਨੂੰ ਇਮੀਡੀਏਟਲੀ ਜਦੋਂ ਕੰਪਲੇਂਟ ਕਰੇਗਾ, ਉਹ ਉਹਨੂੰ ਆ ਜਾਏਗਾ ਵੀ ਤੁਹਾਡੀ ਕੰਪਲੇਂਟ ਰਜਿਸਟਰ ਹੋ ਗਈ ਆ। ਵਿਦਇਨ ਟਵੰਟੀ ਫੋਰ ਆਵਰਸ ਉੱਥੇ ਟੀਮ ਜਾਏਗੀ, ਉਹਨੂੰ ਠੀਕ ਕਰੇਗੀ। ਜੇ ਕੋਈ ਰਿਪੇਅਰ ਦੀ ਲੋੜ ਹੋਏਗੀ ਤਾਂ ਉਹ ਅਠਤਾਲੀ ਘੰਟੇ ਜਾਂ ਵੱਧ ਤੋਂ ਵੱਧ ਬਹੱਤਰ ਘੰਟੇ ਦੇ ਵਿੱਚ ਉਹ, ਜੇ ਕੋਈ ਸੜਕ 'ਚ ਖੱਡਾ ਪਿਆ ਹੋਇਆ, ਕੋਈ ਹੋਰ ਜਿਹਨੂੰ ਕੋਈ ਟਾਈਮ ਲੱਗਣਾ, ਜਿਹਦੇ ਵਾਸਤੇ ਕੋਈ ਮਟੀਰੀਅਲ ਆਉਣਾ, ਤਾਂ ਉਹ ਕੋਸ਼ਿਸ਼ ਕਰਾਂਗੇ ਕਿ ਅਸੀਂ within twenty four to forty eight hours ਉਹ ਜਿਹੜੀ ਸਮੱਸਿਆ ਉਹਦੀ ਰਿਡਰੈਸ ਹੋ ਜਾਵੇ।
ਮੰਤਰੀ ਸਾਹਿਬ, ਅ, ਤਹਿਸੀਲਦਾਰ ਤੋਂ ਵੀ ਅ, ਆਮ ਜਨਤਾ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਟਿਆਲਾ ਦੇ ਵਿੱਚ।
ਮੇਰੀ ਅਗਲੀ ਮੀਟਿੰਗ ਮੈਂ ਡੀ ਸੀ ਆਫਿਸ ਲੈ ਰਿਹਾ ਜੀ, ਉਹ ਵੀ ਦੇਖਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੜੀਆਂ ਸਟ੍ਰਿਕਟ ਇੰਸਟਰਕਸ਼ਨਸ ਦੇ ਦਿੱਤੀਆਂ ਜੀ, ਜੇ ਕਿਸੇ ਬੰਦੇ ਨੂੰ ਕੋਈ ਵੀ ਕਿਸਮ ਦੀ ਦਿੱਕਤ ਆਉਂਦੀ ਹੈ, ਕੋਈ ਕਿਸੇ ਕਿਸਮ ਦੀ ਰਿਸ਼ਵਤ ਲੈਣ ਦੀ ਗੱਲ ਆਉਂਦੀ ਹੈ, ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਮੈਂ ਸਾਰੇ ਅਫਸਰ ਸਾਹਿਬਾਨ ਨੂੰ ਵੀ ਕਹਿੰਦਾ, ਉਹਨਾਂ ਨੂੰ ਮੇਰੀ ਮੇਰੀ ਸਲਾਹ ਵੀ ਹੈ ਔਰ ਮੇਰੀ ਤਾੜਨਾ ਵੀ ਹੈ ਇਹ ਕਿ ਤੁਸੀਂ ਲੋਕਾਂ ਦੇ ਕੰਮ ਜਿਹੜੇ ਹੈਗੇ ਆ ਉਹ ਨਿਸ਼ਠਾ ਦੇ ਨਾਲ, ਇਮਾਨਦਾਰੀ ਦੇ ਨਾਲ ਤਹਿ ਜਿਹੜੀ ਸੇਵਾ ਕਰਨੀ ਹੈ ਲੋਕਾਂ ਦੀ, ਅਸੀਂ ਸੇਵਾ ਕਰਨ ਆਏ ਹਾਂ। ਅਤੇ ਜਿਹੜੇ ਸਾਰੇ ਅਫਸਰ ਸਾਹਿਬਾਨ ਹੈ ਲੋਕਾਂ ਦੇ ਵਾਸਤੇ ਹਾਜ਼ਰ ਰਹਿਣਾ ਔਰ ਬਿਨਾਂ ਕਿਸੇ ਡਿਲੇ ਦੇ, ਬਿਨਾਂ ਕਿਸੇ ਰਿਸ਼ਵਤ ਦੇ ਜਿਹੜੇ ਕੰਮ ਹੈ ਉਹ ਤੁਰੰਤ ਹੋਣੇ ਚਾਹੀਦੇ। ਔਰ ਮੈਜੋਰਟੀ ਅਫਸਰ ਕਰ ਵੀ ਰਹੇ ਆ, ਵਿੱਚ ਦੋ ਚਾਰ ਮਾੜੇ ਆਂਡੇ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸੁਧਾਰ ਦਾਂਗੇ ਜੀ।
ਮੰਤਰੀ ਸਾਹਿਬ, ਅ, ਆਮ ਆਦਮੀ ਕਲੀਨਿਕ ਨੂੰ ਲੈ ਕੇ ਕਿਸ ਤਰ੍ਹਾਂ ਹੁਣ ਰਿਸਪੌਂਸ ਵਗੈਰਾ ਆ ਰਿਹਾ ਜੀ?
ਦੇਖੋ, ਆਮ ਆਦਮੀ ਕਲੀਨਿਕ ਦਾ ਰਿਸਪੌਂਸ ਬਹੁਤ ਅੱਛਾ ਹੈ ਜੀ। ਮਤਲਬ ਮੈਂ ਕਹੂੰਗਾ ਕਿ ਨੜਿਨਵੇਂ ਪਰਸੈਂਟ ਜਿਹੜੇ ਮਰੀਜ਼ ਆ ਬਹੁਤ ਖੁਸ਼ ਹੈ। ਕੁਛ ਇੱਕ ਦਿੱਕਤਾਂ ਸੀਗੀਆਂ ਜਿਹੜੀਆਂ ਅਸੀਂ ਓਵਰਕਮ ਕਰ ਲਈਆਂ। ਪਹਿਲਾਂ ਸਾਡੇ ਕੋਲ ਅੱਸੀ ਦਵਾਈਆਂ ਸੀ, ਉਹਦਾ ਮੈਂ ਆਡਿਟ ਕਰਾਇਆ, ਕਈ ਜਗ੍ਹਾ 'ਤੇ ਤਾਂ ਅੱਸੀ ਸੀਗੀਆਂ ਬਟ ਕਈ ਜਗ੍ਹਾ 'ਤੇ ਪੰਜਾਹ ਸੀਗੀਆਂ, ਕਿਤੇ ਚਾਲੀ ਸੀਗੀਆਂ। ਫਿਰ ਉਹਦਾ ਕਾਰਨ ਦੇਖਿਆ। ਹੁਣ ਸਾਰੇ ਮੁਹੱਲਾ ਕਲੀਨਿਕਾਂ ਦੇ ਵਿੱਚ ਅੱਸੀ ਦਵਾਈਆਂ ਮਿਲ ਰਹੀਆਂ, ਅਠੱਤੀ ਟੈਸਟ ਹੋ ਰਹੇ ਆ, ਡਾਕਟਰ ਜਾ ਰਹੇ ਆ। ਅੱਠ ਸੌ ਇਕਿਆਸੀ ਦੇ ਵਿੱਚੋਂ ਕੱਲ੍ਹ ਮੈਂ ਦੇਖਿਆ, ਕੱਲ੍ਹ ਦੀ ਲਿਸਟ ਸੀ ਵੀ ਗਿਆਰਾਂ ਦੇ ਵਿੱਚ ਅਜੇ ਡਾਕਟਰ ਨਹੀਂ ਹੈ, ਉਹ ਇੱਕ ਦੋ ਦਿਨ 'ਚ ਲੱਗ ਜਾਣਗੇ ਸਾਰੇ। ਵੀ ਡਾਕਟਰ ਵੀ ਹੋਵੇ, ਸਟਾਫ ਵੀ ਹੋਵੇ, ਦਵਾਈ ਵੀ ਮਿਲੇ ਔਰ ਲੋਕਾਂ ਨੂੰ ਜਿਹੜਾ ਪਿਆਰ ਦੇ ਨਾਲ ਗੱਲ ਵੀ ਕਰਨ ਲੋਕ।
ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧਦਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ, ਇਹ ਪ੍ਰਚਾਰ ਕੀਤਾ ਜਾ ਰਿਹਾ। ਇਹ ਜਾਣਬੁੱਝ ਕੇ ਜਿਹੜੀ ਭਗਵੰਤ ਮਾਨ ਗੌਰਮੈਂਟ ਨੂੰ, ਆਮ ਆਦਮੀ ਪਾਰਟੀ ਗੌਰਮੈਂਟ ਨੂੰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਵਾਲੀ ਗੌਰਮੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਤੁਸੀਂ ਨਾ ਹਵਾ 'ਚ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੈਸੇ ਨਾ ਗੱਲ ਕਰੋ, ਜਿਹੜੀ ਤੁਸੀਂ ਗੱਲ ਕਰਨੀ ਆ, ਤੁਸੀਂ ਬੜੇ ਜ਼ਿੰਮੇਵਾਰ ਪੱਤਰਕਾਰ ਹੋ। ਇੱਕ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਹੈ, ਐਨ ਸੀ ਆਰ ਬੀ ਕਹਿੰਦੇ ਆ ਉਹਨੂੰ, ਉਹਦਾ ਡਾਟਾ ਦੇਖੋ ਵੀ ਤੁਸੀਂ ਦੇਖੋ ਯੂਪੀ 'ਚ ਕ੍ਰਾਈਮ ਕਿੰਨਾ, ਰਾਜਸਥਾਨ 'ਚ ਕਿੰਨਾ, ਮੱਧ ਪ੍ਰਦੇਸ਼ 'ਚ ਕਿੰਨਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਜਿਹੜਾ ਪੰਜਾਬ ਦਾ ਜਿਹੜਾ ਕ੍ਰਾਈਮ ਰੇਟ ਆ ਉਹ ਬੀਜੇਪੀ ਰੂਲਡ ਸਟੇਟਸ ਤੋਂ ਘੱਟ ਹੈ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਹੋਰ ਘੱਟ ਕਰੀਏ। ਇਹ ਜਿਹੜੇ ਗੈਂਗਸਟਰ ਹੈ, ਇਹ ਵੀ ਜ਼ਿਆਦਾ ਤੁਸੀਂ ਦੇਖਦੇ ਹੋਵੋਗੇ ਕਿ ਦੂਜੇ ਸੂਬਿਆਂ ਤੋਂ ਆਏ ਹੋਏ ਆ।
ਡਾਕਟਰਾਂ ਨਾਲ ਤੁਸੀਂ ਟੱਚ ਹੋ, ਜਿਵੇਂ ਕੱਲ੍ਹ ਦੀਆਂ ਗਲਤ ਅਫਵਾਹਾਂ ਡਾਲ ਗਈਆਂ ਜੀ, ਉਹਨਾਂ ਦੀ ਵੀ ਮਤਲਬ ਡੈਥ ਹੋ ਚੁੱਕੀ ਹੈ ਜੀ।
ਜਦੋਂ ਯਾਰ ਤੁਸੀਂ ਨਾ ਅਫਵਾਹਾਂ ਤੁਸੀਂ ਨਾ ਘੱਟੋ ਘੱਟ ਮੇਰੀ ਮੇਰੀ ਗੱਲ ਤਾਂ ਸੁਣ ਜਾਓ ਜੀ।
ਨਹੀਂ, ਉਹਨਾਂ ਵੱਲੋਂ ਉਹਨਾਂ ਦੀ Facebook ਪੇਜ ਤੇ ਪਾਈ।
ਨਹੀਂ ਨਹੀਂ, ਤੁਸੀਂ ਥੋੜ੍ਹਾ ਜਿਹਾ ਨਾ ਉਹਨੂੰ ਸ਼ਾਇਦ ਗਲਤ ਸਮਝ ਗਏ ਹੋ। ਮੈਂ ਲਗਾਤਾਰ ਜਦੋਂ ਉਹਨਾਂ ਨੂੰ ਉੱਥੇ ਹੋਇਆ ਸੀਗਾ, ਮੈਂ ਬਾਰਡਰ ਤੋਂ ਲੈ ਕੇ ਇੱਥੇ ਲਿਆਉਣ ਤੱਕ, ਦਾਖਲ ਹੋਣ ਤੱਕ ਉਹਨਾਂ ਦੇ ਸਾਰੇ ਟੈਸਟ ਹੋ ਗਏ ਆ, ਬਿਲਕੁਲ ਠੀਕ ਹੈ। ਔਰ ਕੋਈ ਉਹਨਾਂ ਦਾ ਬਾਅਦ ਵਿੱਚ ਐਂਜੀਓਪਲਾਸਟੀ ਹੋਣੀ ਹੈ, ਇਸ ਵੇਲੇ ਬਿਲਕੁਲ ਨਾਰਮਲ ਹੈ। ਮੈਂ ਡਾਕਟਰ ਦੇ ਨਾਲ ਮੇਰੀ ਦਿਨ 'ਚ ਚਾਰ ਵਾਰੀ ਗੱਲ ਹੁੰਦੀ, ਉਹਨਾਂ ਦੀ ਵੀ, ਡੱਲੇਵਾਲ ਜੀ ਦੀ ਵੀ ਸਿਹਤ ਬਿਲਕੁਲ ਠੀਕ ਹੈ। ਔਰ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜੀ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਕਿਹਾ ਸੀਗਾ ਵੀ ਜੇ ਮੇਰੀ ਮੌਤ ਹੋ ਜਾਏ ਤਾਂ ਮੇਰੀ ਲਾਸ਼ ਨੂੰ ਖਨੌਰੀ ਬਾਰਡਰ 'ਤੇ ਰੱਖਿਓ। ਇਹ ਨਹੀਂ ਕਿ ਉਹਨਾਂ ਦੀ ਮੌਤ ਹੋ ਗਈ ਹੈ। ਪਲੀਜ਼ ਕਾਈਂਡਲੀ ਤੁਸੀਂ ਮਿਸਅੰਡਰਸਟੈਂਡ ਨਾ ਕਰੋ ਇਹਨੂੰ।
ਨਹੀਂ ਨਹੀਂ ਸਰ, ਕੱਲ੍ਹ ਉਹਨਾਂ ਨੇ ਇੱਕ ਪੋਸਟ ਪਈ ਸੀ, ਫਿਰ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ,
ਕਿਸਾਨ ਜਥੇਬੰਦੀਆਂ ਵੱਲੋਂ ਵੀ ਪਾਈ ਗਈ ਸੀ।
ਮਤਲਬ ਮਤਲਬ ਉਹ ਐਵੇਂ ਆਪਾਂ ਨਾ ਕੋਈ ਉਹ ਨਾ ਆਪਾਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਠੀਕ ਆ ਗਿਆ ਜੀ।
ਕਿਸੇ ਨੇ ਗਲਤ ਪੋਸਟ ਪਾ ਦਿੱਤੀ ਸੀ। ਸਰ, ਕੱਲ੍ਹ ਦੀ ਮੀਟਿੰਗ ਜਿਹੜੀ ਕਿਸਾਨਾਂ ਦੀ ਹੋਣੀ ਹੈ ਜੀ।
ਮੈਂ ਰੀਅਸ਼ੋਰ ਕਰਦਾ ਉਹਨਾਂ ਨੂੰ, ਅਸੀਂ ਪੂਰਾ ਧਿਆਨ ਰੱਖ ਰਹੇ ਹਾਂ ਉਹਨਾਂ ਦਾ। ਸਾਡੇ ਦੇਖੋ, ਉਹਨਾਂ ਨੇ ਕੱਲ੍ਹ ਨਹੀਂ, ਅੱਜ ਹੈ ਮੀਟਿੰਗ, ਉਹ ਅੱਜ ਮੀਟਿੰਗ ਹੈ।
ਮੰਤਰੀ ਸਾਹਿਬ, ਕੱਲ ਕੱਲ ਕਿਸਾਨਾਂ ਦੀ ਮੀਟਿੰਗ ਹੋਣੀ ਹੈ। ਹਾਂ, ਅੱਜ ਮੀਟਿੰਗ।
ਉਹਦੇ ਵਾਸਤੇ ਮੇਰੀ ਐਂਬੂਲੈਂਸ, ਮੇਰੀ ਮੈਡੀਕਲ ਦੀ ਟੀਮ ਉਹਨਾਂ ਨੂੰ ਨਾਲ ਲੈ ਕੇ ਜਾਏਗੀ ਜੀ। ਅਸੀਂ ਆਪਣੀ ਜਿਹੜੀ ਡਿਊਟੀ ਆ ਉਹ ਪੂਰੀ ਨਿਭਾ ਰਹੇ ਹਾਂ।
ਡਾਕਟਰ ਸਾਹਿਬ, ਇਹ ਆਮ ਆਦਮੀ ਪਾਰਟੀ ਸਰਕਾਰ ਦੀ ਤਰਫ ਸਰਕਾਰ ਦੇ ਖਿਲਾਫ ਜਿਹੜੇ ਧਰਨਾ ਪ੍ਰਦਰਸ਼ਨ ਵੱਧ ਗਏ, ਬਿਜਲੀ ਬੋਰਡ ਦੇ ਬਾਅਦ ਫੇਰ ਬਹਿ ਗਏ ਧਰਨਾ ਪ੍ਰਦਰਸ਼ਨ,
ਮੰਤਰੀ ਸਾਹਿਬ, ਪੰਜਾਬ ਦੇ ਵਿੱਚ
ਦੇਖੋ ਦੇਖੋ ਬਹੁਤ ਸਾਰੇ ਇੰਪਲਾਈਜ਼ ਹੁੰਦੀਆਂ, ਉਹਨਾਂ ਦੀ ਐਸਪੀਰੇਸ਼ਨਸ ਹੁੰਦੀਆਂ, ਅਸੀਂ ਉਹਦਾ ਇੱਜ਼ਤ ਕਰਦੇ ਹਾਂ। ਮੈਂ ਉਹਨਾਂ ਨੂੰ ਕਹਿੰਦਾ ਤੁਹਾਡੀ ਸਰਕਾਰ ਹੈ, ਤੁਹਾਡੇ ਵਾਸਤੇ ਬਹੁਤ ਹੈ, ਸਾਡੇ ਧਰਨੇ ਨਾ ਲਾਓ, ਬਿਲਕੁਲ ਨਾ ਕਰੋ, ਗੱਲਬਾਤ ਕਰੋ।
ਲੇਕਿਨ ਉਹ ਕਹਿੰਦੇ ਸੁਣਵਾਈ ਨਹੀਂ ਹੋ ਰਹੀ, ਆਮ ਆਦਮੀ ਪਾਰਟੀ ਵੱਲੋਂ ਸੁਣਵਾਈ ਨਹੀਂ।
ਨਹੀਂ ਸੁਣੋ, ਕਰਾਂਗੇ ਜੀ, ਕਰਾਂਗੇ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਸੁਣਵਾਈ, ਬਿਲਕੁਲ ਕਰਾਂਗੇ।
ਮੇਰੇ ਸਾਹਿਬ, ਅੱਜ ਅ, ਮੰਤਰੀ ਸਾਹਿਬ ਆਪ ਪਹੁੰਚੇ ਨੇ ਇੱਥੇ, ਕੀ ਕੀ ਗੱਲਬਾਤ ਹੋਈ ਸਰ?
ਦੇਖੋ, ਇਹ ਵੀ ਕਾਰਪੋਰੇਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਪਿਛਲੇ ਮਹੀਨੇ ਤੋਂ ਕਾਰਪੋਰੇਸ਼ਨ ਬਣੀ ਆ ਸਾਡੀ, ਮੇਅਰ ਆਮ ਆਦਮੀ ਪਾਰਟੀ ਦਾ, ਅਤੇ ਪੰਜਾਬ ਸਰਕਾਰ ਦੇ ਸੀ ਐਮ ਮਾਨ ਸਾਹਿਬ ਦੇ ਹੁਕਮਾਂ ਅਨੁਸਾਰ ਵੀ ਸ਼ਹਿਰ ਦੇ ਜਿਹੜੇ ਕੰਮ ਹੈ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ। ਉਸ 'ਚ ਵਾਟਰ ਸਪਲਾਈ ਹੈ, ਸੀਵਰੇਜ ਹੈ, ਸਟਰੀਟ ਲਾਈਟਾਂ ਹੈਗੀਆਂ, ਪੈਂਡਿੰਗ ਨਕਸ਼ੇ ਹੈਗੇ, ਜੋ ਵੀ ਹੈਗਾ ਉਸ 'ਤੇ ਚਰਚਾ ਹੋਈ ਵੀ ਲੋਕਾਂ ਨੂੰ ਜਿਹੜੀ ਤਕਲੀਫ ਨਹੀਂ ਹੋਣੀ ਚਾਹੀਦੀ। ਔਰ ਹਰੇਕ ਕੌਂਸਲਰ ਦੀ ਡਿਊਟੀ ਹੈ ਆਪਣੇ ਵਾਰਡ ਦੇ ਵਿੱਚ ਜੋ ਵੀ ਲੋਕਾਂ ਦੀਆਂ ਸਮੱਸਿਆ ਉਹਨੂੰ ਦੂਰ ਕਰੇ, ਉਹ ਟਾਈਮ ਟੂ ਟਾਈਮ ਉੱਥੇ ਵਿਜਿਟ ਕਰੇ। ਅੱਜ ਦੀ ਸਾਡੀ ਮੀਟਿੰਗ ਇਸ 'ਤੇ ਚਰਚਾ ਸੀਗੀ ਵੀ ਲੋਕਾਂ ਦੇ ਜਿਹੜੇ ਕੰਮ ਹੈ, ਜਿਵੇਂ ਪੈਚ ਵਰਕ ਹੈ, ਸਟਰੀਟ ਲਾਈਟ ਹੈ, ਵੀ ਉਹ ਕੰਮ ਜਿਹੜੇ ਹੈ ਸਪੀਡ ਨਾਲ ਕਰੇ ਜਾਣ। ਇਹ
ਮੇਰੇ ਸਾਹਿਬ, ਇੱਕ ਛੋਟੀ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਐਮਸੀਜ਼ ਹੈਗੇ ਨੇ, ਪਰ ਕੋਈ ਦ- ਘਰ ਦੇ ਵਿੱਚ ਸਾਈਨ ਕਰਾਉਣ ਵਾਸਤੇ ਵੀ ਜਾਂਦਾ ਤੇ ਪਰ ਉਹਨੂੰ ਸਾਈਨ ਨਹੀਂ ਕੀਤੇ ਜਾਂਦੇ ਤੇ ਉਹ ਮੀਡੀਆ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੀ ਕੋਈ ਵੀ ਐਮਸੀ ਸੁਣਵਾਈ ਨਹੀਂ ਕਰ ਰਿਹਾ ਹੈਗਾ।
ਨਹੀਂ, ਐਸਾ ਕੁਛ ਨਹੀਂ ਹੈਗਾ, ਐਸਾ ਕੁਛ ਨਹੀਂ। ਕਈ ਵਾਰੀ ਐਮ ਸੀ ਕਿਤੇ ਬਿਜੀ ਬੁਜੀ ਹੋਵੇ ਜਾਂ ਕਿਤੇ ਬਾਹਰ ਗਿਆ ਹੋਇਆ ਹੋਵੇ, ਜਾਂ ਕਈ ਵਾਰੀ ਇੱਕ ਚੀਜ਼ ਹੋਰ ਵੀ ਤੁਹਾਡੇ ਥਰੂ ਦੱਸਣਾ ਚਾਹੁੰਦਾ, ਲੋਕ ਵੀ ਨਾ ਅਨਸੈਸਰੀ ਕਈ ਵਾਰੀ ਗਲਤ ਕੰਮ ਵੀ ਕਰਾਉਣ ਚਲੇ ਜਾਣ, ਉਹ ਐਮ ਸੀ ਨਹੀਂ ਕਰੇਗਾ। ਕੁਰਸੀਨਾਮਾ ਹੈ, ਕੁਰਸੀਨਾਮਾ ਕਿਉਂ ਕਰੇਗਾ? ਜਾਤੀ ਸਰਟੀਫਿਕੇਟ ਕਿਉਂ ਕਰੇਗਾ? ਇੱਕ ਜਨਰਲ ਵਾਲਾ ਚੱਲ ਜਾਂਦਾ ਵੀ ਜਾਤੀ ਜਾਤੀ ਸਰਟੀਫਿਕੇਟ ਦੇ ਕੰਮ ਲੋਕ ਇਹ ਨਹੀਂ ਨਾ ਦੱਸੇ। ਇੱਕ ਜਿਹੜਾ ਇਨਕਮ ਸਰਟੀਫਿਕੇਟ ਹੈ, ਜਿਹੜਾ ਗੌਰਮੈਂਟ ਨੂੰ ਅਪਲਾਈ ਹੈ, ਕਿਉਂ ਕਰੇਗਾ ਐਮ ਸੀ? ਕਈ ਚੀਜ਼ਾਂ ਉਸ ਪ੍ਰੋਬਲਮ ਹੈ, ਲੋਕ ਇਹ ਨਹੀਂ ਨਾ ਦੱਸਦੇ ਵੀ ਸਾਡੀ ਗਲਤੀ ਕੀ ਹੈ। ਸਾਡੇ ਐਮ ਸੀ ਸੱਠ ਦੇ ਸੱਠ ਐਮ ਸੀ ਕੰਮ ਕਰ ਰਹੇ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ, ਕੋਈ ਕੰਪਲੇਂਟ ਨਹੀਂ ਹੈ।
ਸਰ ਕੱਲ੍ਹ
ਜੋ ਗਲਤ ਕੰਮ ਕਹਿਣਗੇ, ਉਹ ਕੰਮ ਨਹੀਂ ਕਰਾਂਗੇ।
ਸਰ ਕੱਲ੍ਹ ਇੱਕ ਹੈਲਥ ਡਾਕਟਰ ਸਾਹਿਬ ਵੱਲੋਂ ਕੋਈ ਇੰਸਪੈਕਟਰ ਸਾਹਿਬ ਨਾਲ ਹੋਇਆ ਸੀ, ਉਹ ਨਿਬੜਿਆ ਜੀ ਮਾਮਲਾ ਜਿਹੜਾ ਉਹ ਕਹਿ ਰਹੇ ਮੈਨੂੰ ਗਲਤ ਬੋਲਿਆ?
ਆਨੇ ਪਰ ਜਗ੍ਹਾ ਵਨ ਟੂ ਵਨ ਅੱਜ ਮੀਟਿੰਗ ਹੈ, ਡਾਕਟਰ ਸਾਹਿਬ ਨੂੰ ਵੀ ਬੁਲਾਵਾਂਗੇ, ਇਹਨਾਂ ਦੀ ਵੀ ਐਸੋਸੀਏਸ਼ਨ ਆਈ ਵੀ ਹੈ, ਭਾਈਚਾਰਾ ਸਾਰਾ।
ਜੀ ਜੀ
ਕੋਈ ਗੱਲ ਨਹੀਂ, ਸਾਰੇ ਆਪਣੇ ਕਾਰਪੋਰੇਸ਼ਨ ਦਾ ਕੰਮ ਹੈ, ਨਿਬੇੜ ਲਾਂਗੇ, ਕੋਈ ਐਸੀ ਗੱਲ ਨਹੀਂ।
Thank you.
ਜੇ ਡਾਕਟਰ ਸਾਹਿਬ ਦੀ ਗਲਤੀ ਹੈ, ਡਾਕਟਰ ਸਾਹਿਬ ਨੂੰ ਸਮਝਾ ਲਾਂਗੇ। ਜੇ ਇਹਨਾਂ ਦੀ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ, ਉਹ ਬੈਠ ਕੇ ਇਹਨੂੰ ਰਿਵਿਊ ਕਰਕੇ।
ਉਹ ਉਹਨਾਂ ਦਾ ਕਹਿਣਾ ਕਿ ਡਾਕਟਰ ਸਾਹਿਬ ਨੂੰ ਇੱਥੋਂ ਚੇਂਜ ਕੀਤਾ ਜਾਵੇ।
ਸਰ, ਕੋਈ ਗੱਲ ਨਹੀਂ, ਇਹ ਬਣਦਾ ਹੋਇਆ ਚੇਂਜ ਵੀ ਕਰਾਂਗੇ। ਉਹ ਜੇ ਜ਼ਿਆਦਾ ਮਿਸਬਿਹੇਵ ਕਰਿਆ, ਜੋ ਉਹਨਾਂ ਦਾ ਹੋਏਗਾ ਉਹ ਇਨਕੁਆਇਰੀ ਤੋਂ ਬਾਅਦ।